ਉਹ ਵੀ ਮਿੱਤਰੋ, ਜਲੰਧਰ ਤੋਂ ਆਪਾਂ ਨਿਕਲ ਪਏ ਆ ਤੇ ਹੁਣ ਆਪਾਂ ਜਾ ਰਹੇ ਆ ਬਟਾਲੇ। ਬਟਾਲਾ ਚੱਲੇ ਆ ਤੇ ਅੱਜ ਹੈਗੀ ਆ ਸਾਡੇ ਜੀਜਾ ਜੀ ਦੀ, ਵੱਡੇ ਜੀਜਾ ਜੀ ਦੀ ਰਿਟਾਇਰਮੈਂਟ। ਤੇ ਚਲੋ ਤੁਹਾਨੂੰ ਵੀ ਦਿਖਾਣੇ ਆ। ਪ੍ਰੀਤ ਪਿੱਛੇ ਬਹਿ ਗਈ ਹੋਈ ਆ, ਦੇਖੋ।
ਫੋਨ ਚਲਾਓ ਆਰਾਮ ਨਾਲ।
ਆਰਾਮ ਨਾਲ ਫੋਨ ਚਲਾਓ ਕਹਿੰਦਾ, ਮਜ਼ੇ ਲਓ।
ਬੈਠਣ ਹੀ ਨਹੀਂ ਦੇ ਰਿਹਾ ਮੈਨੂੰ।
ਅੱਛਾ, ਬੈਠਣ ਹੀ ਨਹੀਂ ਦੇ ਰਿਹਾ ਤੈਨੂੰ?
ਮੈਂ ਕਹਿ ਰਹੀ ਹਾਂ ਰੀਲ ਬਣਾਣੀ ਹੈ ਇੱਕ ਦੋ, ਆ ਜਾ ਪਿੱਛੇ।
ਨਹੀਂ ਬੈਠਣ ਦੇ ਰਿਹਾ?
ਨਹੀਂ ਆ।
ਅੱਛਾ,
ਤੁਸੀਂ ਕਹੋ ਮੇਰੀ ਨਹੀਂ ਮੰਨ ਰਹੇ ਉਹ।
ਲੈ, ਤੇਰੀ ਨਹੀਂ ਮੰਨ ਰਿਹਾ ਤੇ ਤੂੰ ਉਹਨੂੰ ਪਤਾ
ਜਦੋਂ ਮੈਂ ਗੁੱਸੇ ਚ ਆਈ ਫਿਰ ਉਹਨੇ ਮੰਨਣਾ।
ਜਦੋਂ ਚੰਡੀ ਆ ਗਈ ਨਾ ਇਹਦੇ ਵਿੱਚ, ਫਿਰ ਫਿਰ ਦੌੜਨਾ।
ਇਹ ਦੌੜਨਾ ਹੈ।
No, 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 no. ਮੰਮੀ, ਕੀ ਆ ਤੁਸੀਂ ਵੀ ਮੈਨੂੰ।
ਚੰਡੀ ਨਹੀਂ ਆਉਣ ਦੇਣੀ ਆਪਾਂ, ਪਹਿਲਾਂ ਪਹਿਲਾਂ ਹੀ ਅੱਗੇ ਬਿਠਾ ਲੈਣੀ ਆ ਭਾਈ। ਜੇ ਚੰਡੀ ਆ ਗਈ ਤੇ ਫਿਰ ਤੇ ਮੇਰਾ ਵੀ ਔਖਾ ਕਰ ਦੇਣਾ ਇਹਨੇ, ਹਨਾ, ਫਿਰ ਮੇਰੇ ਲਈ ਵੀ ਔਖਾ ਹੋ ਜਾਣਾ ਵਾ। ਹਾਂ ਪ੍ਰੀਤ ਜੀ, ਟੋਲ ਆ ਗਿਆ ਏ।
ਫਿਰ ਮੈਂ ਕੀ ਕਰਾਂ? ਕਟਾਓ ਫਿਰ ਟੋਲ।
ਮੈਂ ਕਿਹਾ ਤੇਰੀ ਜੀਭ ਕਟਾ ਦੇਣਾ ਟੋਲ ਦੇ ਉੱਤੇ। ਹੂੰ
ਜ਼ਿਆਦਾ ਨਾ ਬੋਲੋ, ਸਮਝ ਆ ਗਈ?
ਜੀਭ ਤੋਂ ਬਿਨਾਂ ਬੋਲੇਗੀ ਕਿੱਦਾਂ ਉਹ?
ਉਹਦਾ ਘਟ।
ਫਿਰ ਮੈਂ ਜ਼ਿਆਦਾ ਰੌਲਾ ਪਾਉਂਗਾ ਕਰਕੇ ਤੇ ਕਹਿਣਾ ਮੈਂ ਉਹ ਬੋਲ ਹਾਂ ਪਿਆਰ ਨਾਲ ਪਹਿਲਾਂ ਵਾਂਗੂ ਬੋਲ ਹਾਂ ਮੇਰੇ ਨਾਲ, ਮੇਰਾ ਸਿਰ ਹੀ ਖਾ ਲਾ।
ਮੈਂ ਨਹੀਂ ਕਹਿੰਦਾ ਤੂੰ ਕਟਾ ਜੀਭ ਕਟਾ, ਮੈਂ ਨਹੀਂ ਕਹਿੰਦਾ।
ਹਾਂ, ਮੈਂ ਕਿਉਂ ਕਟਾਵਾਂ? ਦੇਖੀ, ਉਹਦੇ ਚੱਕਰ 'ਚ ਮੈਂ ਜੀਭ ਕਟਾਵਾਂ, ਕਿੱਡੇ ਚਲਾਕ ਆ ਮੰਮੀ।
ਤੂੰ ਮੇਰਾ ਪਿਆਰ ਦੇਖਣਾ ਵਾ ਤੇ ਸਾਬਤ ਹੋ ਜਾਊਗਾ ਕਿ ਮੈਂ ਕਹਿਣਾ ਨਹੀਂ ਕਹਿਣਾ।
ਹਾਂ, ਤੁਹਾਡਾ ਪਿਆਰ ਦੇਖਣ ਲਈ ਮੈਂ ਆਪਣੀ ਜੀਭ ਕਟਾ ਲਾਂ? ਕਿੱਡੇ ਚਲਾਕ ਆ।
ਗਾਇਸ, ਬਿਆਸ ਦਰਿਆ ਆ ਗਿਆ ਵਾ, ਦੇਖੋ ਬਿਆਸ ਦਰਿਆ ਆ ਗਿਆ ਵਾ।
ਦਰਿਆ ਲੰਘ ਗਿਆ ਬਿਆਸ ਦਾ?
ਹਾਂ।
ਅੱਜ ਤੇ ਤੁਸੀਂ ਮੇਰੀ ਨਜ਼ਰ ਤਾਰੀ ਨਹੀਂ।
ਕਿਹੜੀ ਨਜ਼ਰ ਨਹੀਂ ਤਾਰੀ ਤੇਰੀ?
ਜਿਹੜੀ ਤੁਸੀਂ ਏਦਾਂ ਕਰਕੇ ਕੋਇਨ ਸੁੱਟਦੇ ਹੁੰਦੇ ਉਹਦੇ 'ਚ।
ਉਹ ਮੈਂ ਤਾਂ ਨਹੀਂ ਤਾਰੀ, ਮੈਂ ਕਿਹਾ ਸ਼ਾਇਦ ਲੱਗ ਹੀ ਜਾਵੇ ਕਿਸੇ ਦੀ ਨਜ਼ਰ, ਪਤਲੀ ਹੋ ਜਾਵੇਂ ਤੂੰ। ਹਰ ਵਾਰੀ ਤਾਰ ਦਿੰਦਾ ਵਾ, ਮੈਂ ਕਿਹਾ ਕੀ ਪਤਾ ਲੱਗ ਹੀ ਜਾਵੇ।
ਕੀ ਆ, ਕਿੱਡੇ ਚਲਾਕ ਆ।
ਹੋਰ ਮੈਂ ਕਿਹਾ ਲਵਾ ਹੀ ਲੈਂਦੇ ਆ ਨਜ਼ਰ ਕਿਸੇ ਦੀ, ਕੀ ਪਤਾ ਪਤਲੀ ਹੋ ਜਾਵੇਂ ਤੂੰ।
ਲਾਇਓ ਨਾ ਮੈਨੂੰ।
ਬੁਲਾਇਆ ਨਾ ਤੈਨੂੰ, ਤੈਨੂੰ ਨਜ਼ਰ ਲੱਗ ਜਾਏਗੀ ਤੇ ਵਧੀਆ ਸਗੋਂ ਕਾਕੇ ਪਤਲਾ ਹੋ ਜਾਏਗਾ ਦੀਆਂ ਪੂਰੀ।
ਤੇਰੀ ਮੋਟੇ ਕਰਕੇ ਮੈਂ ਬਰਗਰ, ਨਿਊਡਲ ਸਭ ਕੁਝ ਛੱਡ ਦਿੱਤਾ, ਇੱਥੋਂ ਤੱਕ ਕਿ ਜਲੇਬੀ ਵੀ ਛੱਡਤੀ, ਉਹ ਵੀ ਨਹੀਂ ਮੈਨੂੰ ਖਵਾਉਂਦੇ, ਤਾਂ ਵੀ ਨਹੀਂ ਪਤਲੀ ਲੱਗਦੀ ਤੁਹਾਨੂੰ, ਮੈਂ ਲੱਗ ਹੀ ਨਹੀਂ ਸਕਦੀ।
ਕੋਈ ਨਹੀਂ, ਜਾਂਦੇ ਹੋਏ ਵਾਪਸੀ ਤੇ ਤਾਰਾਂਗੇ ਨਜ਼ਰ। ਹੁਣ ਦੇਖ ਲਈਏ ਨਾ ਤੇ ਪਾਰਟੀ ਦੇ ਵਿੱਚ ਕੀ ਪਤਾ ਤੇਰੇ।
ਵਾਪਸੀ ਤੇ ਥੋੜਾ ਤਾਰਦੇ ਆ।
ਪਹਿਲਾਂ ਨਜ਼ਰ ਲਵਾ ਤਾਂ ਲਈਏ ਕਿਸੇ ਤੋਂ, ਫੇਰ ਹੀ ਤਾਰਾਂਗੇ ਨਜ਼ਰ। ਲਵਾ ਕੇ ਕੋਈ ਲਾਏਗਾ ਨਜ਼ਰ, ਤੂੰ ਪਤਲੀ ਹੋਏਗੀ, ਫਿਰ ਉਹ ਤੋਂ ਬਾਅਦ ਤਾਰ ਲਾਂਗੇ ਨਜ਼ਰ ਆਪਾਂ।
ਕਿਉਂ ਲਾਏ ਮੈਨੂੰ ਕੋਈ ਨਜ਼ਰ?
ਪਤਲੀ ਹੋ ਜਾਏਗੀ। ਲਾਲ ਲਾਲ ਹੋਈ ਫਿਰਦੀ ਆ ਹਰੀ ਮਿਰਚ ਅੱਜ ਹੈਂ। ਦੇਖੋ ਮੂੰਹ ਦੇਖੋ ਕਿੰਨਾ ਲਾਲ ਆ।
ਛੇੜੋ ਨਾ ਮੈਨੂੰ, ਲੜ ਜੂ ਜਿੱਥੇ ਲੱਗ ਗਈ।
ਵਧੀਆ, ਚਲੋ ਇਹਦਾ ਵੀ ਨਰਕ ਨਿਕਲ ਜਾਏਗਾ। ਬਹੁਤ ਰੋਡ ਖਰਾਬ ਸੀਗਾ ਦੋਸਤੋ ਇਹ ਪੂਰਾ, ਜਿਹੜਾ ਅੰਮ੍ਰਿਤਸਰ ਤੋਂ ਆਪਾਂ ਇੱਧਰ ਬਟਾਲੇ ਵੱਲ ਨੂੰ ਜਾਂਦੇ ਆ ਨਾ, ਰਈਏ ਤੋਂ ਇੱਧਰ ਨੂੰ ਮੁੜਦਾ ਵਾ, ਇਹ ਰੋਡ ਬਹੁਤ ਜ਼ਿਆਦਾ ਖਰਾਬ ਸੀਗਾ ਸਾਰਾ।
ਪਾਣੀ
ਹੁਣ ਡਬਲ ਬਣ ਰਿਹਾ ਵਾ ਇਹ ਰੋਡ, ਲੱਗ ਜਾਣਾ ਇਹਨੂੰ ਸਾਲ ਛੇ ਮਹੀਨੇ, ਪਰ ਬਣ ਜਾਏਗਾ।
ਗਲੀ ਰੋਕ ਲਓ, ਮੇਰੇ ਗਲੀ ਗੋਲੀ ਅੜ ਜਾਣੀ ਆ
ਕਿੱਥੇ ਅੜ ਜਾਣੀ ਗੋਲੀ?
ਸੰਗੇ ਚ।
ਸੰਘੇ 'ਚ ਗੋਲੀ ਉਡਾ ਦੇਣੀ, ਐਡਾ ਬਰੀਕ ਆ ਤੇਰਾ ਸੰਘਾ ਕਿਤੇ ਹੈ। ਮੈਂ ਮੈਨੂੰ ਬੋਲਣ ਲੱਗੇ ਤਾਂ ਤੇਰੇ ਇੱਕ ਲਫ਼ਜ਼ ਨਹੀਂ ਫਸਦਾ ਸੰਘੇ 'ਚ, ਇੰਨਾ ਪਾੜਦੀਆਂ ਸੰਘਾ ਹੈ ਤੇ ਗੋਲੀ।
ਲੰਘ ਗਈ ਆ, ਜ਼ਿਆਦਾ ਨਾ ਬੋਲਣ ਦੀ, ਮੈਂ ਸੁਣਾ ਦਿੰਦੀ ਆ ਦੋ ਖੜੀਆਂ ਖੜੀਆਂ।
ਆਹ ਵੇਖ ਲਓ ਦੋਸਤੋ ਕਿਵੇਂ ਬੋਲਦੀ ਆ। ਬੀਪੀ ਦੀ ਗੋਲੀ ਖਾ ਲਈ ਆ ਹੁਣ ਇਹਨੇ, ਆਪਣਾ ਬੀਪੀ ਡਾਊਨ ਕਰਕੇ ਤੇ ਮੇਰਾ ਵਧਾ ਛੱਡਣਾ ਇਹਨੇ।
No, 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 no.
ਆਹ ਹਾਲ ਨੇ ਇਹਦੇ, ਆਪ ਬੀਪੀ ਦੀ ਗੋਲੀ ਖਾ ਲਈ ਆ ਤੇ ਹੁਣ ਮੇਰਾ ਵਧਾਏਗੀ ਬੀਪੀ। ਮਸਤੀ ਮਜ਼ਾਕ ਕਰਦੇ ਬਸ ਪਹੁੰਚਣ ਵਾਲੇ ਹੀ ਆ ਆਪਾਂ ਬਟਾਲੇ। ਤੇ ਉਹ ਡਿੱਗ ਗਿਆ ਬੰਦਾ, ਉਹ ਤੇਰੀ, ਓਏ ਹੋਏ ਹੋਏ, ਆ ਦੇ
ਕਿੱਦਾਂ ਡਿੱਗਿਆ?
ਅੱਗੇ ਤੇ ਟਰਾਲੀ ਆ।
ਆ ਆ ਡਿੱਗਿਆ ਬੰਦਾ ਵਿਚਾਰਾ। ਓਏ ਹੋਏ,
ਚੱਲ ਬਚਾਅ ਹੋ ਗਿਆ।
ਕਿਆ ਹੋ ਗਿਆ? ਆ ਵਿਚਾਰਾ ਡਿੱਗ ਗਿਆ ਬਾਈਕ, ਬੜੀ ਜ਼ੋਰ ਦੀ ਉਛਲ ਕੇ ਡਿੱਗਿਆ ਬੰਦਾ।
ਉਹ ਕੱਪੜੇ ਵੀ ਫਟ ਗਏ ਉਹਦੇ।
ਇਹ ਉਮਰ ਦਾ ਹੀ ਮੁੰਡਾ ਜਿਹਾ।
ਹੌਲੀ ਉਮਰ ਦਾ ਹੀ ਸੀਗਾ, ਬੱਚਾ ਜਿਹਾ ਹੀ ਸੀਗਾ ਕੋਈ, ਤੇ ਵਿਚਾਰਾ ਇੰਨੀ ਦੂਰ ਉਛਲ ਕੇ ਡਿੱਗਿਆ। ਪਿੱਛੇ ਟਰੱਕ ਆ ਰਹੀ ਸੀ, ਟਰਾਲੀ ਆ ਰਹੀ ਸੀ, ਬਚਾਅ ਹੋ ਗਿਆ ਕਿ ਹੌਲੀ ਸੀਗਾ, ਰੋਡ ਖਰਾਬ ਕਰਕੇ ਨਾ ਹੌਲੀ ਸੀਗੇ ਟਰੱਕ, ਜੇ ਕਿਤੇ ਤੇਜ਼ ਹੁੰਦੇ ਨਾ ਬਾਈ ਜੀ ਬਹੁਤ ਨੁਕਸਾਨ ਹੋ ਜਾਣਾ ਸੀ। ਲੋ ਗਾਇਜ਼, ਬਟਾਲੇ ਐਂਟਰ ਹੋਣ ਲੱਗੇ ਆ ਆਪਾਂ, ਪਹੁੰਚ ਗਏ ਆ ਬਟਾਲੇ। ਲੋ ਗਾਇਜ਼, ਪਹੁੰਚ ਗਏ ਆ ਬਟਾਲੇ ਆਪਾਂ। ਚੱਲ ਆ ਸਿੱਧਾ ਰੋਡ ਦੋਸਤੋ ਜਾਂਦਾ ਕੰਧ ਸਾਹਿਬ ਗੁਰਦੁਆਰਾ। ਉਰੇ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਹੋਈ ਸੀਗੀ, ਵਿਆਹ ਆਏ ਸੀ ਗੁਰੂ ਸਾਹਿਬ ਉਰੇ। ਜੇ ਪ੍ਰੀਤ ਅੱਜ ਗਲੀ ਲੱਭ ਲਵੇ ਨਾ ਤੇ ਪ੍ਰੀਤ ਨੂੰ ਪੰਜ ਹਜ਼ਾਰ ਰੁਪਏ ਇਨਾਮ ਆ।
ਚੱਲ ਠੀਕ ਹੈ ਫਿਰ।
ਪੰਜ ਹਜ਼ਾਰ ਰੁਪਏ ਹੁਣੇ ਜੇ ਤੂੰ ਗਲੀ ਲੱਭ ਲਈ ਕਿ ਕਿਹੜੀ ਗਲੀ 'ਚ ਜਾਣਾ ਆਪਾਂ। ਚਲੋ ਗਾਇਜ਼ ਦੇਖਦੇ ਆ ਪ੍ਰੀਤ ਲੱਭਦੀ ਆ ਗਲੀ ਜਾਂ ਨਹੀਂ। ਪੰਜ ਹਜ਼ਾਰ ਰੁਪਏ ਇਨਾਮ ਆ ਪ੍ਰੀਤ ਨੂੰ। ਆਜੋ ਆਜੋ, ਜੇ ਪ੍ਰੀਤ ਨੇ ਗਲੀ ਲੱਭ ਲਈ ਨਾ ਮੰਨ ਜਾਂਗਾ। ਦੇਖ ਅੱਗੇ ਆ ਗਈ। ਨਹੀਂ ਸੀ ਪਤਾ ਲੱਗਿਆ ਤੈਨੂੰ, ਨਹੀਂ ਸੀ ਪਤਾ ਲੱਗਿਆ।
ਮੈਨੂੰ ਪਤਾ ਤੁਸੀਂ ਦੇਣੇ ਨਹੀਂ।
ਦੇਖੋ ਆ ਪ੍ਰੀਤ ਦੇ ਸਿਸਟਰ ਨੇ, ਚਾਚਾ ਜੀ ਦੀ ਬੇਟੀ, ਪਹਿਲਾਂ ਹੀ ਮਿਲ ਪਏ ਸਾਨੂੰ ਬਾਹਰ ਹੈ।
ਚੱਲ ਵਧੀਆ ਬਹਾਨੇ ਨਾਲ
ਹਾਂ, ਪ੍ਰਾਹੁਣੇ ਆ ਗਏ, ਪ੍ਰਾਹੁਣੇ।
ਲੋ ਗਾਈਜ਼, ਰੈਡੀ ਹੋ ਕੇ ਆਪਾਂ ਪਹੁੰਚ ਗਏ ਸੀ ਜੀਜਾ ਜੀ ਦੀ ਰਿਟਾਇਰਮੈਂਟ ਦੇ ਉੱਤੇ। ਆਪਾਂ ਵੀ ਫਸਟ ਟਾਈਮ ਦੇਖ ਰਹੇ ਸੀਗੇ ਕਿ ਕਿੱਦਾਂ ਰਿਟਾਇਰਮੈਂਟ ਹੁੰਦੀ ਹੈ, ਫਸਟ ਟਾਈਮ ਜੁਆਇਨ ਕਰ ਰਹੇ ਸੀਗੇ। ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਦੋਸਤੋ। ਆਹ ਦਿਨ ਹਰ ਗੌਰਮੈਂਟ EMPLOYEE ਲਈ ਬਹੁਤ ਜ਼ਿਆਦਾ ਸਪੈਸ਼ਲ ਹੁੰਦਾ ਵਾ। ਸਾਰੇ ਜਿੰਨਾ ਜੀਜਾ ਜੀ ਦਾ ਸਟਾਫ ਸੀਗਾ, ਸਾਰਿਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕੀਤਾ। ਉਨਤਾਲੀ ਚਾਲੀ ਸਾਲ ਜੀਜਾ ਜੀ ਨੇ ਜੋਬ ਕੀਤੀ ਆ ਅਤੇ ਬਹੁਤ ਹਾਰਡ ਜੋਬ ਸੀਗੀ। ਤੁਸੀਂ ਬਲੀਵ ਨਹੀਂ ਕਰਨਾ ਦੋਸਤੋ, ਅਠਾਰਾਂ ਅਠਾਰਾਂ ਘੰਟੇ ਜੋਬ ਕਰਦੇ ਰਹੇ, ਡਬਲ ਡਬਲ ਸ਼ਿਫਟਾਂ ਲਗਾ ਕੇ। ਅਤੇ ਇਹਦੇ ਵਿੱਚ ਸਾਡੀ ਭੈਣ ਦਾ, ਸਿਸਟਰ ਦਾ ਵੀ ਬਹੁਤ ਵੱਡਾ ਯੋਗਦਾਨ ਆ, ਜੋ ਉਹਨਾਂ ਨੇ ਮਤਲਬ ਕਿ ਇੱਕ ਦੂਜੇ ਦਾ ਹਰ ਦੁੱਖ ਸੁੱਖ ਦੇ ਵਿੱਚ ਸਾਥ ਦਿੱਤਾ ਅਤੇ ਜੀਜਾ ਜੀ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾ ਪਾਏ ਅਤੇ ਅੱਜ ਆਹ ਦਿਨ ਆਇਆ ਵਾ।
ਆਫਿਸ ਵਾਲਿਆਂ ਨੇ ਵੀ ਦੋਸਤੋ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀਗਾ। ਸਾਰੇ ਸੀਨ ਆਪਾਂ ਲਗਾ ਨਹੀਂ ਸਕਦੇ, Video ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ।
ਔਰ ਪ੍ਰੀਤ ਦੋਸਤੋ ਖਾ ਰਹੀ ਹੈ ਸਮੋਸੇ। ਦੇਖੋ, ਸਮੋਸੇ ਖਾ ਕੇ ਗੁਲਾਬ ਜਾਮਨ ਵੀ ਦੋ ਖਾ ਰਹੀ ਹੈ ਇਹ।
ਪਾਰਟੀ ਪਾਰਟੀ ਚੱਲੇਗੀ ਅੱਜ।
ਪਾਰਟੀ ਚੱਲ ਰਹੀ ਹੈ। ਲੋ ਵੀ ਗਾਇਜ਼, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਖੜੇ ਆ। ਰਿਟਾਇਰਮੈਂਟ ਦੀ ਜਿੰਨੀ ਪ੍ਰਕਿਰਿਆ ਸੀਗੀ ਜੀਜਾ ਜੀ ਦੀ ਪੂਰੀ ਹੋ ਗਈ ਆ ਤੇ ਹੁਣ ਆਪਾਂ ਚੱਲੇ ਆ ਪਾਰਟੀ ਦੇ ਉੱਤੇ ਲੰਚ ਕਰਨ ਵਾਸਤੇ ਤੇ ਉੱਥੇ ਜਾ ਕੇ ਹੁਣ ਤੁਹਾਨੂੰ ਮਿਲਦੇ ਆ। ਚਲੋ। ਗਲੇ ਦਾ ਹਾਰ ਤਾਰ ਦਾ ਵਧੀਆ ਸਗੋਂ ਸੰਗੀ ਘੁੱਟ ਜੇਗੀ।
ਨਾ ਕਰੋ, ਟੁੱਟ ਜੂਗਾ।
ਪ੍ਰੀਤ ਦੋਸਤੋ ਗਈ ਹੋਈ ਆ ਬਾਹਰ ਤੇ ਪ੍ਰੀਤ ਆ ਜਾਵੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਤੇ ਹੁਣ ਆਪਾਂ ਪਹੁੰਚੇ ਸੀਗੇ ਰੋਟੀ ਖਾਣ ਵਾਸਤੇ, ਠੀਕ ਆ। ਰੋਟੀ ਖਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਪੈਗ ਲਾਉਣ ਲੱਗੀ ਹੋਈ ਆ ਪ੍ਰੀਤ, ਕਹਿੰਦੀ ਕੋਕ ਚ ਪਾ ਕੇ ਪਿਲਾ ਦੇ ਮੈਨੂੰ ਤੂੰ। ਦੋਸਤੋ, ਆ ਹੈਗਾ ਸਾਡਾ ਅਭਿਜੋਤ ਮੂਸੇਵਾਲਾ, ਮੂਸੇ ਵਾਲੇ ਦਾ ਬੜਾ ਤਗੜਾ ਫੈਨ ਆ ਇਹ। ਯੋ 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 ਕਰਦੇ
ਅੱਛਾ, ਆਇਲ ਫੋਨ।
ਸਾਰੇ ਜਣੇ ਬੈਠੇ ਆ। ਪ੍ਰੀਤ ਲੇਡੀਜ਼ ਵਾਲੇ ਪਾਸੇ ਆ। ਇਸ ਖਾਣਾ ਖੁਣਾ ਖਾ ਕੇ ਪਾਰਟੀ ਪੂਟੀ ਕਰਕੇ ਤੇ ਆ ਗਏ ਆ ਬਾਹਰ। ਪਹਿਲਾਂ ਉਰੇ ਤੋਂ ਗਾਈਜ਼ ਆਪਾਂ ਲੈਣ ਲੱਗੇ ਆ ਪ੍ਰੀਤ ਦਾ ਸ਼ੂਟ, ਫਿਰ ਉਸ ਤੋਂ ਬਾਅਦ ਨਹੀਂ ਨਹੀਂ ਇਹ ਨਹੀਂ ਟੁੱਟਦਾ। ਚਲੋ ਗਾਈਜ਼, ਉਰੇ ਪ੍ਰੀਤ ਦਾ ਕਰਦੇ ਆ ਆਪਾਂ ਸ਼ੂਟ, ਸ਼ੂਟ ਕਰਕੇ ਤੇ ਫਿਰ ਤੁਹਾਨੂੰ ਮਿਲਦੇ। ਬਹੁਤ ਘੈਂਟ ਖਾਣਾ ਦੋਸਤੋ ਇਹਨਾਂ ਦਾ। ਤੇ ਚਲੋ ਆ ਗਈ ਆ ਪ੍ਰੀਤ, ਆ ਗਈ ਆ ਪ੍ਰੀਤ, ਖਾਣਾ ਪੀਣਾ ਹੋ ਗਿਆ ਵਾ ਡਨ ਤੇ ਹੁਣ ਆਪਾਂ ਚੱਲੇ ਆ। ਲੋ ਵੀ ਮਿੱਤਰੋ, ਰੋਟੀ ਰਾਟੀ ਖਾ ਕੇ ਆ ਗਏ ਆ ਹੁਣ ਆਪਾਂ ਘਰੇ। ਹਾਂ, ਲੋਕ ਕਰਦੇ ਆ ਜਾਵੇ ਤੇ ਜੀਜੇ ਨੂੰ ਲੈ ਕੇ ਜਾ ਰਹੇ ਢੋਲ ਵਜਾ ਕੇ। ਢੋਲ ਵੱਜ ਰਿਹਾ, ਢੋਲ ਵੱਜ ਰਿਹਾ ਦੇਖੋ। ਬਾਰੀ ਬਰਸੀ ਖਟਣ ਗਿਆ ਸੀ, ਖਟਕ ਲਿਆਂਦੀ ਪੇਟੀ। ਬਾਰੀ ਬਰਸੀ ਖਟਣ ਗਿਆ ਸੀ, ਖਟਕ ਲਿਆਂਦੀ ਪੇਟੀ। ਜੀਜਾ ਸਾਡਾ ਲਟੇਰ ਹੋਇਆ, ਲੈ ਕੇ ਨੋਟਾਂ ਦੀ ਪੇਟੀ। ਦੇਖੋ ਗਾਇਜ਼, ਪੂਰਾ ਨੱਚਣ ਲੱਗੇ ਹੋਏ ਆ ਸਾਰੇ, ਫੁੱਲ ਸੈੱਟ ਕੰਮ, ਓਕੇ ਫਿੱਟ ਕੰਮ।